ਬਾਜ਼ਾਰ 'ਚ ਜਾ ਕੇ ਪਤਾ ਕਰ ਲਓ, ਆਹ ਸੂਟ ਕੋਈ ਕਹਿੰਦਾ ਮੈਂ ਚਾਰ ਸੌ ਦਾ ਦਊਂ, ਕੋਈ ਕਹਿੰਦਾ ਸਾਢੇ ਚਾਰ ਸੌ ਦਊਂ, ਪਰ ਬਾਈ ਜੀ ਕਹਿੰਦੇ ਇੱਕ ਸੌ ਅੱਸੀ ਰੁਪਏ ਦਾ ਸੂਟ ਨਾਲ ਦੁਪੱਟਾ ਦਵਾਂਗੇ। ਇੱਕ ਸ਼ਰਤ ਇੱਥੇ ਹੋਰ ਵੀ ਦੱਸਦੀ, ਕਹਿੰਦੇ ਦਵਾਂਗੇ ਹੋਲਸੇਲ ਰੇਟਾਂ ਤੇ ਕੱਪੜਾ, ਭਾਵੇਂ ਸਿੰਗਲ ਸਿੰਗਲ ਲੈ ਜਾਓ ਸੂਟ, ਭਾਵੇਂ ਲੈ ਜਾਓ ਸੈੱਟ ਬਾਏ ਸੈੱਟ।
ਔਰਗੈਂਜਾ ਦਾ ਸੂਟ ਹੈ ਜੀ, ਬਨਾਰਸੀ ਬੂਟੀ ਉੱਪਰ ਆਊਗੀ, ਨਾਲ ਆਊਗਾ ਇਹਦੇ ਨਾਲ ਮਸਲੀਨ ਦਾ ਦੁਪੱਟਾ ਤੇ ਦੁਪੱਟਾ ਪੂਰਾ ਸ਼ਾਨਦਾਰ।
ਜੀ।
ਵੀਰ ਜੀ, ਸੂਟ ਵਿਕਦਾ ਛੇ ਸੌ ਦਾ, ਸੱਤ ਸੌ ਰੁਪਏ ਦਾ, ਇਹ ਦੇਣਾ ਸਿਰਫ ਦੋ ਸੌ ਅੱਸੀ ਰੁਪਏ ਦਾ।
ਕੋਈ ਕਹਿੰਦਾ ਮੈਂ ਅੰਬਾਲੇ 'ਚ ਫੈਕਟਰੀ ਲਾਈ ਆ, ਕੋਈ ਕਹਿੰਦਾ ਲੁਧਿਆਣੇ ਮੇਰਾ ਸੱਤਰ ਸਾਲ ਦਾ ਤਜਰਬਾ, ਕੋਈ ਕਹਿੰਦਾ ਸੌ ਸਾਲ ਦਾ ਤਜਰਬਾ। ਰੇਟ ਤੁਹਾਡੇ ਤਿੰਨ ਤਿੰਨ ਗੁਣਾ ਘੱਟ ਕਿੱਦਾਂ ਇੰਨੇ ਭਾਈ ਜੀ?
ਬਾਈ ਜੀ ਦੇਖੋ, ਹੋਲਸੇਲ ਰੇਟ ਸਹੀ ਹੈ, ਭਾਵੇਂ ਦੀ ਇੱਕ ਸੂਟ ਲਓ, ਭਾਵੇਂ ਚਾਰ ਲਓ, ਭਾਵੇਂ ਸੌ ਲਓ, ਸਾਰੇ ਮਿਲਣਗੇ।
ਜੀ
ਦੋ ਸੌ ਅੱਸੀ ਰੁਪਏ ਰੇਂਜ 'ਚ ਆਹ ਸੂਟ ਮਿਲਣਗੇ ਤੇ ਹੋਲਸੇਲ ਪ੍ਰਾਈਸ ਹੈ, ਭਾਵੇਂ ਘਰ ਵਾਸਤੇ ਲੈ ਲਓ।
ਜੀ
ਵੀਰ ਜੀ, ਲੀਜੀ ਬੀਜੀ ਦਾ ਕੁੜਤਾ ਪਜਾਮਾ, ਠੀਕ ਹੈ ਜੀ, ਕੂਲੀ ਕੂਲ ਨੰਬਰ ਹੈ, ਠੀਕ ਹੈ ਜੀ।
ਹਾਂਜੀ, ਠੀਕ ਆ
ਇਹ ਕੁੜਤਾ ਪਜਾਮਾ, ਇੱਕ ਕੁੜਤਾ ਪਜਾਮਾ ਜਿਹਨੇ ਵੀ ਲੈਣਾ ਇੱਕ ਸੌ ਅੱਸੀ ਰੁਪਏ ਦਾ ਲੱਗੂਗਾ,
ਜੀ। ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ, ਮਜ਼ਾਕ ਕਰਦੇ ਹੋ ਬਾਈ ਜੀ?
ਪੰਜ ਮੀਟਰ ਕੱਪੜਾ।
ਇੱਕ ਸੌ ਅੱਸੀ ਰੁਪਏ ਦਾ ਚੰਗਾ ਰੁਮਾਲ ਨਹੀਂ ਆਉਂਦਾ।
ਜਿਵੇਂ ਆ ਦੇਖੋ, ਕਾਟਨ ਦਾ ਕੁੜਤਾ ਪਜਾਮਾ ਪਿਆ ਹੈਗਾ, ਪਿਓਰ ਕਾਟਨ ਦਾ ਕੁੜਤਾ ਪਜਾਮਾ, ਹੰਡਰਡ ਪਰਸੈਂਟ ਕਾਟਨ ਹੋਊਗੀ, ਬੇਸ ਪੂਰਾ ਭਾਰਾ।
ਹਾਂਜੀ ਜੀ ਜੀ
ਆਹ ਦੇਖੋ ਜੀ, ਆਮ ਜਿਵੇਂ ਪੰਜ ਸੌ ਸਾਢੇ ਪੰਜ ਸੌ ਰੁਪਏ ਮੰਗਦੇ ਆ, ਠੀਕ ਹੈ ਜੀ।
ਹਾਂਜੀ ਜੀ,
ਕੱਪੜਾ ਦੇਖੋ ਕਿੱਡਾ ਵਧੀਆ, ਇਹ ਲੱਗਣਾ ਜੀ ਪੰਜ ਮੀਟਰ ਕੁੜਤਾ ਪਜਾਮਾ ਢਾਈ ਸੌ ਰੁਪਏ ਦਾ।
ਸਿਰਫ ਢਾਈ ਸੌ ਰੁਪਏ।
ਸਰ
ਰੱਖੜੀ ਦੇ ਉੱਤੇ ਬਹੁਤ ਵੱਡੀ ਸੇਲ ਲੱਗ ਗਈ ਆ, ਹੁਣ ਬਾਜ਼ਾਰਾਂ 'ਚ ਜਾਣ ਦੀ ਨਹੀਂ ਲੋੜ ਤੁਹਾਨੂੰ, ਲੱਖਾਂ ਰੁਪਏ ਤੁਹਾਡੇ ਬਚਣੇ ਆ।
ਡਿਜੀਟਲ ਪ੍ਰਿੰਟ ਸੂਟ ਹੈ ਜੀ, ਨਾਲ ਇਹਦੇ ਨਾਲ ਆਊਗਾ ਲੈਸ ਵਾਲਾ ਦੁਪੱਟਾ, ਠੀਕ ਹੈ ਜੀ।
ਜੀ ਹੂੰ
ਮਸਲੀਨ ਤੇ ਕੱਪੜਾ, ਰਿਆਉਣ ਦੀ ਹੈਗੀ ਨਾਲ ਬਾਟਮ, ਕੱਪੜਾ ਪੂਰਾ ਸੋਹਣਾ ਆਊਗਾ, ਡਿਜ਼ਾਈਨ ਆਣਗੇ ਇਹਦੇ ਵਿੱਚ ਕਈ।
ਜੀ।
ਆਹ ਦੇਖੋ ਜੀ, ਕਿਸ ਦੇ ਵਿੱਚ ਕੁਝ ਬਣਿਆ, ਕਿਸ 'ਚ ਕੁਝ ਬਣਿਆ। ਸੂਟ ਵਿਕਦਾ ਛੇ ਸੌ ਦਾ, ਸੱਤ ਸੌ ਦਾ, ਇਹ ਲੱਗਣਾ ਦੋ ਸੌ ਅੱਸੀ ਰੁਪਏ ਦਾ।
ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਹਾਡੀਆਂ ਪਿੰਡਾਂ 'ਚ ਦੁਕਾਨਾਂ ਆ, ਆ ਜਾਓ ਛੇਤੀ, ਫੇਰੀ ਲਾ ਕੇ ਕੱਪੜਾ ਵੇਚ ਦਿਓ, ਤੁਹਾਡਾ ਹੀ ਬਹੁਤ ਸਾਰਾ ਫਾਇਦਾ।
ਆਹ ਦੇਖੋ ਵੀਰ ਜੀ, ਇੱਕ ਆਹ ਆਊਗਾ ਜੀ ਕਾਟਨ ਦਾ ਸੂਟ ਹੈ, ਮਸ਼ੀਨੀ ਕੰਮ ਆ ਗਿਆ, ਬਹੁਤ ਸੋਹਣੀ ਥ੍ਰੈਡ ਦੀ ਕਢਾਈ ਹੈ, ਵਰਕ ਦੇਖੋ ਕਿੱਡਾ ਵਧੀਆ।
ਹਾਂਜੀ ਜੀ ਜੀ ਜੀ
ਸੂਟ ਵੀਰ ਜੀ ਅੱਠ ਨੌ ਸੌ ਰੁਪਏ ਦਾ ਸੂਟ ਵਿਕਦਾ, ਚਾਰ ਸੌ ਚਾਲੀ ਰੁਪਏ ਦਾ ਦੇਣਾ ਜੀ।
ਹਾਂਜੀ। ਵਿਆਹ ਭਾਵੇਂ ਤੁਹਾਡੇ ਘਰ ਸਤੰਬਰ 'ਚ ਆ, ਅਕਤੂਬਰ 'ਚ ਆ, ਨਵੰਬਰ, ਦਸੰਬਰ, ਆ ਜਾਓ। ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਪੰਜਾਹ ਹਜ਼ਾਰ ਵਾਲੀ ਦਾਜ ਵਾਲੀ ਚੈਲੰਜ ਦੇ ਨਾਲ ਕਹਿ ਰਹੇ ਆ, ਇੱਥੋਂ ਵੀਹ ਹਜ਼ਾਰ ਰੁਪਏ 'ਚ ਦੇਵਾਂਗੇ। ਨਾ ਤੁਸੀਂ ਦਾਅਵਾ ਕਰਦੇ ਹੋ ਵੀ ਸਾਡੀ ਫੈਕਟਰੀ ਲੱਗੀ ਆ, ਨਾ ਕਹਿੰਦੇ ਹੋ ਮਿੱਲ ਲੱਗੀ ਆ, ਨਾ ਤੁਸੀਂ ਕਦੇ ਸੇਲ ਲਾਉਂਦੇ ਹੋ, ਪਰ ਕੱਪੜੇ ਦੇ ਵਿੱਚ ਪਟਾਕੇ ਜ਼ਰੂਰ ਪਾਈ ਜਾਂਦੇ ਹੋ। ਆਹ ਤਾਂ ਕੋਈ ਮਾਈ ਦਾ ਲਾਲ ਦੇ ਹੀ ਨਹੀਂ ਸਕਦਾ ਜੋ ਰੇਟ ਦੇਈ ਜਾਂਦੇ ਹੋ। ਪੰਦਰਾਂ ਸੌ, ਅਠਾਰਾਂ ਸੌ, ਬਾਈ ਸੌ, ਪੱਚੀ ਸੌ ਜੋ ਮੂੰਹ ਚ ਆਉਂਦਾ ਦੁਕਾਨਦਾਰ ਮੰਗਦਾ, ਤੁਸੀਂ ਇਹ ਵੀ ਸੱਤ ਸੌ ਚ ਕਹੀ ਜਾਂਦੇ ਹੋ। ਚਲੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਹੋਲਸੇਲਰ ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ ਮੋੜ ਮੰਡੀ ਸਿਮਰਨ ਟੈਕਸਟਾਈਲ ਤੇ, ਜਿੱਥੇ ਅਸੀਂ ਸੂਟਾਂ ਦੇ ਰੇਟ ਦੇਖੇ ਜਦੋਂ ਸਾਡੇ ਤਾਂ ਰੌਂਗਟੇ ਖੜ ਗਏ, ਪਰ ਅੱਜ ਸੂਟਾਂ ਦੇ ਰੇਟਾਂ 'ਚ ਵੱਡੇ ਪਟਾਕੇ ਪੈਣੇ ਆ। ਚਾਹੇ ਤੁਸੀਂ ਵੱਡੀਆਂ ਫੈਕਟਰੀ ਵਾਲੇ ਹੋ, ਚਾਹੇ ਵੱਡੇ ਹੋਲਸੇਲਰ ਹੋ, ਭਾਵੇਂ ਤੁਸੀਂ ਜਿੱਥੋਂ ਮਰਜ਼ੀ ਕੱਪੜਾ ਖਰੀਦਦੇ ਹੋ, ਅੱਜ ਵੱਡੇ ਫਾਇਦੇ ਕਰਾਂਗੇ। ਬਾਜ਼ਾਰ 'ਚ ਜਾ ਕੇ ਪਤਾ ਕਰ ਲਓ, ਆਹ ਸੂਟ ਕੋਈ ਕਹਿੰਦਾ ਮੈਂ ਚਾਰ ਸੌ ਦਾ ਦਊਂ, ਕੋਈ ਕਹਿੰਦਾ ਸਾਢੇ ਚਾਰ ਸੌ ਦਾ ਦਊਂ, ਪਰ ਬਾਈ ਜੀ ਕਹਿੰਦੇ ਇੱਕ ਸੌ ਅੱਸੀ ਰੁਪਏ ਦਾ ਸੂਟ ਨਾਲ ਦੁਪੱਟਾ ਦਵਾਂਗੇ। ਇੱਕ ਸ਼ਰਤ ਇੱਥੇ ਹੋਰ ਵੀ ਦੱਸਤੀ, ਕਹਿੰਦੇ ਦਵਾਂਗੇ ਹੋਲਸੇਲ ਰੇਟਾਂ ਤੇ ਕੱਪੜਾ, ਭਾਵੇਂ ਸਿੰਗਲ ਸਿੰਗਲ ਲੈ ਜਾਓ ਸੂਟ, ਭਾਵੇਂ ਲੈ ਜਾਓ ਸੈੱਟ ਬਾय ਸੈੱਟ। ਬਾਈ ਜੀ ਸਕੀਮ ਇਹ ਬੜੀ ਸੋਹਣੀ ਲਾਤੀ, ਕੋਈ ਚਾਰ ਸੌ ਮੰਗਦਾ, ਕੋਈ ਸਾਢੇ ਤਿੰਨ ਸੌ ਮੰਗਦਾ, ਤੁਸੀਂ ਕਹਿੰਦੇ ਇੱਕ ਸੌ ਅੱਸੀ ਰੁਪਏ ਦਾ ਸੂਟ ਲੈ ਜਾਓ। ਹੋਲਸੇਲਰ ਕਹਿੰਦੇ ਸਾਡੇ ਕੋਲ ਆਉਂਗੇ ਤਾਂ ਸੈੱਟ ਬਾय ਸੈੱਟ ਦੇਣਾ, ਤੁਸੀਂ ਕਹਿੰਦੇ ਭਾਵੇਂ ਸਿੰਗਲ ਸਿੰਗਲ ਲੈ ਜਾਓ। ਇੱਕ ਰੇਟ ਦਾ ਫਰਕ ਬੜਾ ਪਾਤਾ ਤੇ ਦੂਜਾ ਤੁਸੀਂ ਇਹਦੇ ਵਿੱਚ ਫਰਕ ਸਿੰਗਲ ਸਿੰਗਲ ਵੀ ਦੇ ਰਹੇ ਹੋ
ਹਾਂਜੀ ਵੀਰ ਜੀ, ਇੱਕ ਲਓ ਭਾਵੇਂ ਜੀ ਚਾਰ ਲਓ, ਦੁਕਾਨਦਾਰ ਲਵੇ ਕੋਈ ਘਰ ਵਾਸਤੇ ਲਵੇ, ਰੇਟ ਤੁਹਾਨੂੰ ਇੱਕ ਇੱਕ ਲੱਗਣਾ ਇੱਕ ਸੌ ਅੱਸੀ ਰੁਪਏ ਦਾ ਸੂਟ।
ਜੀ।
ਇਹਦੇ ਵਿੱਚ ਦੇਖੋ ਜੀ ਚਾਰ ਚਾਰ ਰੰਗ ਆਣਗੇ, ਡਿਜ਼ਾਈਨ ਆਣਗੇ ਕਈ, ਤੇ ਇਹਨਾਂ ਵਿੱਚ ਸਭ ਦੇ ਵਿੱਚ ਦੇਖੋ ਜੀ ਵੈਰਾਈਟੀ ਡਿਜ਼ਾਈਨ ਹਰੇਕ ਦੇ ਵਿੱਚ ਹੀ ਮਿਲਣਗੇ ਤੁਹਾਨੂੰ।
ਦੇਖੋ ਬਾਜ਼ਾਰਾਂ 'ਚ ਆ ਕੇ ਇਹਨਾਂ ਸੂਟਾਂ ਦੇ ਚਾਰ ਚਾਰ ਸੌ ਰੁਪਈਆ ਲਾਉਣ ਦੀ ਲੋੜ ਨਹੀਂ, ਸਿਰਫ ਇੱਕ ਸੌ ਅੱਸੀ ਰੁਪਏ 'ਚ ਸੂਟ ਲੈ ਜਾਓ, ਦੁਪੱਟਾ ਨਾਲ ਦਵਾਂਗੇ। ਚੈਲੰਜ ਬਹੁਤ ਵੱਡਾ, ਰੱਖੜੀ ਦੇ ਉੱਤੇ ਬਹੁਤ ਵੱਡੀ ਸੇਲ ਲੱਗ ਗਈ ਆ, ਹੁਣ ਬਾਜ਼ਾਰਾਂ 'ਚ ਜਾਣ ਦੀ ਨਹੀਂ ਲੋੜ ਤੁਹਾਨੂੰ, ਲੱਖਾਂ ਰੁਪਈਏ ਤੁਹਾਡੇ ਬਚਣੇ ਆ। ਦੇਖੋ ਰੱਖੜੀ ਦੇ ਤਿਉਹਾਰ ਦੇ ਫਾਇਦੇ ਹੋਣੇ ਹੋਣੇ ਆ, ਜਿਹੜੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਬੇੜ ਦਾ ਕੱਪੜਾ ਲੈਣਾ, ਉਹਨਾਂ ਦੇ ਵੀ ਫਾਇਦੇ ਹੋਣੇ ਹੈਗੇ ਆ। ਬਾਈ ਜੀ ਅਗਲੀ ਵੈਰਾਈਟੀ ਦਿਖਾ ਦਿਓ
ਆਹ ਦੇਖੋ ਵੀਰ ਜੀ, ਔਰਗੈਂਜਾ ਦਾ ਸੂਟ ਹੈ ਜੀ, ਬਨਾਰਸੀ ਬੂਟੀ ਉੱਪਰ ਆਊਗੀ, ਨਾਲ ਆਊਗਾ ਇਹਦੇ ਨਾਲ ਮਸਲੀਨ ਦਾ ਦੁਪੱਟਾ, ਤੇ ਦੁਪੱਟਾ ਪੂਰਾ ਸ਼ਾਨਦਾਰ।
ਜੀ।
ਵੀਰ ਜੀ ਸੂਟ ਵਿਕਦਾ ਛੇ ਸੌ ਦਾ, ਸੱਤ ਸੌ ਰੁਪਏ ਦਾ, ਇਹ ਦੇਣਾ ਸਿਰਫ ਦੋ ਸੌ ਅੱਸੀ ਰੁਪਏ ਦਾ।
ਬਾਈ ਜੀ ਮੈਂ ਤਾਂ ਹੈਰਾਨ ਆ, ਬੈਠੇ ਤੁਸੀਂ Maur mandi ਦੇ ਵਿੱਚੋਂ, ਕੋਈ ਕਹਿੰਦਾ ਮੈਂ ਅੰਬਾਲੇ 'ਚ ਫੈਕਟਰੀ ਲਾਈ ਆ, ਕੋਈ ਕਹਿੰਦਾ ਲੁਧਿਆਣੇ ਮੇਰਾ ਸੱਤਰ ਸਾਲ ਦਾ ਤਜਰਬਾ, ਕੋਈ ਕਹਿੰਦਾ ਸੌ ਸਾਲ ਦਾ ਤਜਰਬਾ, ਰੇਟ ਤੁਹਾਡੇ ਤਿੰਨ ਤਿੰਨ ਗੁਣਾ ਘੱਟ ਕਿੱਦਾਂ ਇੰਨੇ ਭਾਈ ਜੀ?
ਬਾਈ ਜੀ ਦੇਖੋ ਹੋਲਸੇਲ ਰੇਟ ਸਹੀ ਹੈ, ਭਾਵੇਂ ਦੀ ਇੱਕ ਸੂਟ ਲਓ, ਭਾਵੇਂ ਚਾਰ ਲਓ, ਭਾਵੇਂ ਸੌ ਲਓ, ਸਾਰੇ ਮਿਲਣਗੇ ਦੋ ਸੌ ਅੱਸੀ ਰੁਪਏ ਰੇਂਜ 'ਚ ਆਹ ਸੂਟ ਮਿਲਣਗੇ, ਤੇ ਹੋਲਸੇਲ ਪ੍ਰਾਈਸ ਹੈ, ਭਾਵੇਂ ਘਰ ਵਾਸਤੇ ਲੈ ਲਓ।
ਜੀ ਜੀ ਦੇਖੋ ਬਾਜ਼ਾਰ ਛੇ ਸੌ, ਸਾਢੇ ਛੇ ਸੌ, ਸੱਤ ਸੌ, ਸਾਡੇ ਕੋਲ ਆ ਜਾਓ ਦੋ ਸੌ ਅੱਸੀ ਰੁਪਏ ਦਾ ਸੂਟ। ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਹਾਡੀਆਂ ਪਿੰਡਾਂ 'ਚ ਦੁਕਾਨਾਂ ਆ, ਆ ਜਾਓ ਛੇਤੀ, ਫੇਰੀ ਲਾ ਕੇ ਕੱਪੜਾ ਵੇਚ ਦਿਓ, ਤੁਹਾਡਾ ਹੀ ਬਹੁਤ ਸਾਰਾ ਫਾਇਦਾ ਇੱਥੇ
ਇਸ ਤੋਂ ਵੀਰ ਜੀ ਆਹ ਦੇਖੋ ਡਿਜੀਟਲ ਪ੍ਰਿੰਟ ਸੂਟ ਹੈ ਜੀ, ਨਾਲ ਇਹਦੇ ਨਾਲ ਆਊਗਾ ਲੈਸ ਵਾਲਾ ਦੁਪੱਟਾ, ਠੀਕ ਹੈ, ਮਸਲੀਨ ਤੇ ਕੱਪੜਾ ਰਿਆਉਣ ਦੀ ਹੈਗੀ ਨਾਲ ਬਾਟਮ, ਕੱਪੜਾ ਪੂਰਾ ਸੋਹਣਾ ਆਊਗਾ, ਡਿਜ਼ਾਈਨ ਆਣਗੇ ਇਹਦੇ ਵਿੱਚ ਕਈ।
ਜੀ। ਹੂੰ ਜੀ।
ਆਹ ਦੇਖੋ ਜੀ ਕਿਸ ਦੇ ਵਿੱਚ ਕੁਝ ਬਣਿਆ, ਕਿਸ 'ਚ ਕੁਝ ਬਣਿਆ। ਸੂਟ ਵਿਕਦਾ ਛੇ ਸੌ ਦਾ, ਸੱਤ ਸੌ ਦਾ, ਇਹ ਲੱਗਣਾ ਦੋ ਸੌ ਅੱਸੀ ਰੁਪਏ ਦਾ।
ਹੁਣ ਤੁਸੀਂ ਇਹ ਚੈੱਕ ਕਰ ਲਓ ਬਈ ਬਾਜ਼ਾਰਾਂ 'ਚ ਆ ਕੇ ਛੇ ਛੇ ਸੌ ਰੁਪਈਆ, ਸੱਤ ਸੱਤ ਸੌ ਦੇ ਕੇ ਲੁੱਟ ਕਰਾਉਣੀ ਆ, ਜਾਂ ਬਠਿੰਡੇ ਵਾਲੇ ਸਰਦਾਰਾਂ ਕੋਲ ਆ ਕੇ ਸਿਰਫ ਦੋ ਸੌ ਅੱਸੀ ਰੁਪਏ 'ਚ ਸੂਟ ਲੈ ਕੇ ਆਣਾ। ਇਹਦੇ ਵਿੱਚ ਰੰਗ ਡਿਜ਼ਾਈਨ ਸਾਨੂੰ ਅਸੀਂ ਹੋਰ ਵੀ ਦੇ ਦਿਆਂਗੇ।
ਹਾਂਜੀ, ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਜੀ ਵਿਚਿੱਤਰਾ ਸ਼ਿਮਰ ਦੇ ਉੱਤੇ ਕੱਪੜਾ ਆ ਗਿਆ, ਵਰਕ ਦੇਖੋ, ਵਿਆਹਾਂ ਸ਼ਾਦੀਆਂ ਵਾਲਾ ਕੰਮ ਆ ਗਿਆ, ਨਾਲ ਆ ਗਿਆ ਇਹਦੇ ਨਾਲ ਦੁਪੱਟਾ, ਦੁਪੱਟਾ ਵੀ ਨਾਲ ਦਾ ਆ ਗਿਆ ਸ਼ਿਮਰ ਦਾ।
ਹਾਂਜੀ ਜੀ ਜੀ
ਸੂਟ ਦਾ ਰੇਟ ਹੈ ਜੀ ਤਿੰਨ ਸੌ ਤੀਹ ਰੁਪਏ।
ਤਿੰਨ ਸੌ ਤੀਹ ਰੁਪਏ ਦਾ ਸੂਟ।
ਹਾਂਜੀ
ਆਹ ਦੇਖੋ ਇੱਕ ਹੋਰ ਵੱਡਾ ਚੈਲੰਜ ਆ, ਬਹੁਤ ਮਸ਼ਹੂਰ ਆ ਬਠਿੰਡੇ ਵਾਲੇ ਸਰਦਾਰਾਂ ਦੀ ਗੱਲ, ਕਹਿੰਦੇ ਜਿਹੜਾ ਪੰਜਾਹ ਹਜ਼ਾਰ ਰੁਪਏ ਦਾ ਦਾਜ ਬੇੜ ਦਾ ਕੱਪੜਾ ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ, ਇੱਥੇ ਸਿਰਫ ਵੀਹ ਹਜ਼ਾਰ ਰੁਪਏ ਦੇ ਦਿੰਦੇ ਆ। ਮਤਲਬ ਤੁਹਾਡੇ ਪੈਸੇ ਬਚਾ ਰਹੇ ਆ, ਕੱਪੜਾ ਚੰਗਾ ਦੇ ਰਹੇ ਆ, ਕੁਆਲਿਟੀ ਚੰਗੀ ਦੇ ਰਹੇ ਆ। ਜੇ ਤੁਸੀਂ ਰੱਖੜੀ ਦੇ ਉੱਤੇ ਭੈਣਾਂ ਨੂੰ ਦੇਣ ਲੈਣ ਲਈ ਇੱਕ ਸੂਟ ਲੈਣੇ ਆ, ਕੱਪੜਾ ਲੈਣਾ, ਤਾਂ ਵੀ ਆ ਜਾਓ ਇੱਥੇ। ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ ਬਾਜ਼ਾਰ ਨਾਲੋਂ।
ਆਹ ਦੇਖੋ ਵੀਰ ਜੀ, ਮਸਲੀਨ ਦਾ ਸੂਟ, ਥ੍ਰੈਡ ਦੀ ਆ ਗਈ ਨਾਲ ਕਢਾਈ ਤੇ ਨਾਲ ਆ ਕੇ ਦੁਪੱਟਾ ਇਹਦੇ ਨਾਲ ਵਰਕ ਵਾਲਾ।
ਹਾਂਜੀ
ਦੁਪੱਟੇ ਦੀ ਕੁਆਲਿਟੀ ਵੀ ਵਧੀਆ ਹੈ।
ਜੀ
ਸੂਟ ਵਿਕਦਾ ਛੇ ਸੱਤ ਸੌ ਰੁਪਏ ਦਾ, ਇਹ ਦੇਣਾ ਸਿਰਫ ਤਿੰਨ ਸੌ ਰੁਪਏ ਦਾ।
ਹਾਂਜੀ, ਆ ਲਓ, ਚੈੱਕ ਕਰ ਲਓ, ਦੁਪੱਟਾ ਦੇਖ ਲਓ ਤੁਸੀਂ, ਪੂਰਾ ਕਢਾਈ ਵਾਲਾ ਦੁਪੱਟਾ ਹੈਗਾ, ਕਲਰ ਬੜਾ ਸੋਹਣਾ, ਘੇਰੇ ਤੇ ਬੜਾ ਕੰਮ ਆ। ਇਹ ਬਾਜ਼ਾਰ 'ਚ ਛੇ ਛੇ ਸੌ ਰੁਪਈਆ ਕਹਿ ਕੇ ਵੀ ਬੋਲ ਰਹੇ ਵੀ ਸਾਡੀ ਸੇਲ ਲੱਗੀ ਆ, ਇੱਥੇ ਸੇਲ ਕੋਈ ਨਹੀਂ, ਇੱਥੇ ਛੇ ਸੱਤ ਸੌ ਵਾਲਾ ਹੀ ਅਸੀਂ ਉੱਦਾਂ ਹੀ ਤਿੰਨ ਤਿੰਨ ਸੌ 'ਚ ਦੇਈ ਜਾਂਦੇ ਆ। ਰੰਗ ਇਹਦੇ ਵਿੱਚ ਵੱਖੋ ਵੱਖਰੇ ਹੈਗੇ ਆ, ਜਿਹੜਾ ਰੰਗ ਪਸੰਦ ਆ ਤੁਸੀਂ ਲੈ ਜਾਓ। ਦੇਖੋ ਫੁੱਟ ਵਾਲੇ ਪੀਸ ਆ, ਮਾਡਰਨ ਵਾਲੇ, ਬੁਟੀਕ ਵਾਲੇ ਪੀਸ ਜਿਹੜੇ ਕਹਿ ਕਹਿ ਕੇ ਛੇ ਛੇ ਸੌ ਚ ਬਾਜ਼ਾਰ 'ਚ ਵਿਕਦੇ ਆ, ਲੈ ਜਾਓ ਤਿੰਨ ਸੌ ਰੁਪਏ 'ਚ ਇਹ ਵੀ ਤੁਸੀਂ।
ਆਹ ਦੇਖੋ ਵੀਰ ਜੀ, ਇਸ ਤੋਂ ਬਾਅਦ ਆਊਗਾ ਜੀ ਕਰੇਪ ਦਾ ਸੂਟ ਹੈ, ਲੈਸ ਵਾਲਾ ਆ ਗਿਆ ਨਾਲ ਡਿਜ਼ਾਈਨ।
ਹਾਂਜੀ ਜੀ
ਠੀਕ ਹੈ ਜੀ, ਗਲੇ ਘੇਰੇ ਤੇ ਆਹ ਦੇਖੋ ਲੈਸ ਲੱਗੀ ਹੈ, ਨਾਲ ਆ ਗਿਆ ਚਨੂਨ ਦਾ ਦੁਪੱਟਾ ਡਿਜੀਟਲ ਪ੍ਰਿੰਟ।
ਜੀ
ਸੂਟ ਸੱਤ ਸੌ ਰੁਪਏ ਰੇਂਜ ਬਾਜ਼ਾਰ 'ਚ ਵਿਕਦਾ, ਤਿੰਨ ਸੌ ਸੱਠ ਰੁਪਏ ਦਾ ਲੱਗੂ ਜੀ।
ਹਾਂਜੀ। ਬਾਈ ਜੀ ਪੈਸੇ ਪੂਸੇ ਕਮਾਉਣੇ ਕਿ ਨਹੀਂ ਕਮਾਉਣੇ ਹੈਗੇ? ਤੁਸੀਂ ਪੂਰਾ ਭੰਬਲ ਭੂਸਾ ਪਾਤਾ। ਦੁਕਾਨਦਾਰ ਸਵੇਰੇ ਤੁਹਾਡੀ ਵੀਡੀਓ ਦੇਖ ਕੇ ਸੋਚਾਂ 'ਚ ਪੈ ਜਾਂਦੇ ਆ, ਉਹ ਕਹਿੰਦੇ ਇੰਨੇ ਦਾ ਅਸੀਂ ਖਰੀਦ ਕੇ ਨਹੀਂ ਲਿਆਉਂਦੇ ਜਿੰਨੇ ਦਾ ਮੌੜ ਮੰਡੀ ਬਠਿੰਡੇ ਵਾਲੇ ਸਰਦਾਰ ਦੇਈ ਜਾਂਦੇ ਆ।
ਵੀਰ ਜੀ ਦੇਖੋ, ਜਾਇਜ਼ ਨਫਾ ਲਾਉਂਦੇ ਆ, ਕੋਈ ਇਹ ਨਹੀਂ ਕੋਲੋਂ ਪਾ ਕੇ ਦਿੰਦੇ ਆ, ਹੋਲਸੇਲ ਰੇਟ ਲਾਉਂਦੇ ਆ, ਜਾਇਜ਼ ਨਫਾ ਲਾਉਂਦੇ ਆ ਤੇ ਰੇਟ ਤਾਂ ਹੀ ਦੇਖੋ ਆਪਣੇ ਕੋਲ ਗਾਹਕੀ ਹੈ।
ਹੂੰ ਹੂੰ ਜੀ।
ਤਿੰਨ ਸੌ ਸੱਠ ਰੁਪਏ ਦਾ ਪੰਜ ਰੰਗ ਆਉਣਗੇ।
ਦੇਖੋ ਇਹ ਪੰਜਾਬ ਦਾ ਪਹਿਲਾ ਸਟੋਰ ਆ ਜੋ ਦੋ ਦੋ ਰੁਪਏ, ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਿਹਾ। ਨਹੀਂ ਤਾਂ ਤਿੰਨ ਸੌ ਵਾਲਾ ਹਜ਼ਾਰ 'ਚ, ਹਜ਼ਾਰ ਵਾਲਾ ਦੋ ਹਜ਼ਾਰ 'ਚ, ਦੋ ਹਜ਼ਾਰ ਵਾਲਾ ਪੰਜ ਹਜ਼ਾਰ 'ਚ ਦੁਕਾਨਦਾਰ ਕਰਕੇ ਵੇਚਦੇ। ਜੇਬਾਂ ਤੁਹਾਡੀਆਂ, ਲੁੱਟਾਂ ਤੁਹਾਡੀਆਂ। ਜੇ ਫਾਇਦਾ ਲੈਣਾ ਆ ਜਾਓ, ਭਾਵੇਂ ਤੁਸੀਂ ਇੱਕ ਸੂਟ ਲੈ ਜਾਓ, ਭਾਵੇਂ ਸੌ ਲੈ ਜਾਓ, ਹੋਲਸੇਲ ਰੇਟ ਤੇ ਕੱਪੜਾ ਮਿਲਣਾ ਇੱਥੇ ਤੁਹਾਨੂੰ।
ਆਹ ਦੇਖੋ ਵੀਰ ਜੀ, ਮਸਲੀਨ ਦਾ ਡਿਜੀਟਲ ਪ੍ਰਿੰਟ ਸੂਟ ਹੈ। ਆਹ ਦੇਖੋ ਜੀ, ਪ੍ਰਿੰਟ ਦੇਖੋ ਕਿੱਡਾ ਸੋਹਣਾ ਹੈ ਤੇ ਨਾਲ ਇਹਦੇ ਨਾਲ ਆਊਗਾ ਜੀ ਮਸਲੀਨ ਕਾਟਨ ਦਾ ਦੁਪੱਟਾ, ਡਿਜੀਟਲ ਪ੍ਰਿੰਟ ਤੇ ਪੂਰਾ ਵੱਡਾ ਢਾਈ ਮੀਟਰ ਦਾ ਦੁਪੱਟਾ।
ਹਾਂਜੀ ਜੀ
ਰੇਟ ਵੀਰ ਜੀ ਇਹ ਵਿਕਦਾ ਛੇ ਸੱਤ ਸੌ ਰੁਪਏ ਦਾ ਸੂਟ ਆਮ ਵਿਕਦਾ, ਤਿੰਨ ਸੌ ਤੀਹ ਰੁਪਏ ਦਾ, ਤਿੰਨ ਸੌ ਤੀਹ ਰੁਪਏ ਦਾ ਜੀ।
ਹਾਂਜੀ, ਇਹ ਵੀ ਤਿੰਨ ਸੌ ਤੀਹ ਰੁਪਏ ਚ। ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਚਾਹੇ ਤੁਸੀਂ ਕੁੜੀਆਂ ਚਿੜੀਆਂ ਲਈ ਕੱਪੜਾ ਲੈਣਾ, ਮਿਡਲ ਏਜ ਲੈਣਾ, ਤੁਸੀਂ ਬਜ਼ੁਰਗਾਂ ਲਈ, ਦਾਦੀਆਂ ਨਾਨੀਆਂ ਲਈ ਲੈਣਾ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਮਿਲ ਜਾਣੀ ਆ। ਰੱਖੜੀ ਦੇ ਤਿਉਹਾਰ ਤੇ ਹੁਣ ਦੁਕਾਨਦਾਰਾਂ ਨੇ ਲੁੱਟਾਂ ਕਰਨੀਆਂ ਆ। ਹੁਣ ਇਹ ਦਿਮਾਗ ਤੁਸੀਂ ਲਾਉਣਾ ਵੀ ਲੁੱਟ ਕਰਾਉਣੀ ਆ ਜਾਂ ਬਠਿੰਡੇ ਵਾਲੇ ਸਰਦਾਰਾਂ ਕੋਲ ਜਾ ਕੇ ਆਪਣਾ ਫਾਇਦਾ ਲੈਣਾ। ਕੱਪੜੇ ਦੀ ਕੁਆਲਿਟੀ ਵਧੀਆ ਦੇ ਰਹੇ ਆ, ਰੇਟ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਘੱਟ ਦੇ ਰਹੇ ਆ।
ਤੇ ਇਸ ਤੋਂ ਬਾਅਦ ਵੀਰ ਜੀ ਆਹ ਦੇਖੋ ਜੀ, ਕਾਟਨ ਦਾ ਸੂਟ ਆਊਗਾ, ਨਾਲ ਆਊਗਾ ਮਸਲੀਨ ਕਾਟਨ ਦਾ ਮਲਟੀ ਕਲਰ ਦਾ ਦੁਪੱਟਾ।
ਹਾਂਜੀ
ਆਹ ਦੇਖੋ ਜੀ, ਸੂਟ ਬੜਾ ਵਧੀਆ, ਪਿਓਰ ਕਾਟਨ ਤੇ ਕੱਪੜਾ, ਡਿਜ਼ਾਈਨਿੰਗ ਦੇਖੋ ਬੁਟੀਕ ਸਟਾਈਲ ਹੈ।
ਹੂੰ ਜੀ
ਠੀਕ ਹੈ ਜੀ, ਨਾਲ ਆਊਗਾ ਦੁਪੱਟਾ ਪੂਰਾ ਵਧੀਆ ਦੁਪੱਟਾ ਡਿਜੀਟਲ ਪ੍ਰਿੰਟ।
ਜੀ
ਆਹ ਦੇਖੋ, ਸੂਟ ਵਿਕਦਾ ਸੱਤ ਸੌ ਅੱਠ ਸੌ ਰੁਪਏ ਰੇਂਜ 'ਚ ਆਮ ਵਿਕਦਾ, ਇਹ ਲੱਗਣਾ ਸਾਢੇ ਚਾਰ ਸੌ ਰੁਪਏ ਦਾ।
ਜੀ। ਭਾਜੀ ਬਹੁਤ ਵੱਡੀਆਂ ਅਸੀਂ ਫੈਕਟਰੀਆਂ 'ਚ ਵੀ ਗਏ ਆ, ਬਹੁਤ ਸਾਰੀਆਂ ਮਿੱਲਾਂ 'ਚ ਵੀ ਗਏ ਆ। ਕੋਈ ਕਹਿੰਦਾ ਸਾਡੀ ਸੇਲ, ਕੋਈ ਕਹਿੰਦਾ ਇੱਕ ਨਾਲ ਇੱਕ ਸੂਟ ਫ੍ਰੀ। ਰੇਟ ਤਾਂ ਉਹਨਾਂ ਕੋਲ ਵੀ ਨਹੀਂ ਇਹ ਦੇ ਹੁੰਦੇ ਜੋ ਤੁਸੀਂ ਸਿੱਧੇ ਦੇਈ ਜਾਂਦੇ ਹੋ, ਸਿੱਧੀਆਂ ਬੱਖੀਆਂ ਹੀ ਦੇੜੀ ਜਾਂਦੇ ਹੋ, ਚੈਲੰਜ ਦੇ ਚੈਲੰਜ ਕਰੀ ਜਾਂਦੇ ਹੋ। ਅੱਠ ਅੱਠ ਸੌ ਰੁਪਈਆ, ਨੌ ਨੌ ਸੌ ਰੁਪਈਆ ਬਾਜ਼ਾਰ ਦਾ ਰੇਟ ਆ, ਜਿਹੜਾ ਤੁਸੀਂ ਕੋਈ ਤਿੰਨ ਸੌ, ਕੋਈ ਚਾਰ ਸੌ, ਕੋਈ
ਆਹ ਦੇਖੋ ਜੀ, ਸਿੱਧਾ ਰੇਟ ਲਿਖਿਆ, ਕੋਈ ਕਿਸ ਤੋਂ ਲੁੱਕ ਨਹੀਂ, ਕੋਈ ਕੁਛ ਨਹੀਂ।
ਜੀ
ਸਾਢੇ ਚਾਰ ਸੌ ਦਾ ਕਿਹਾ, ਸਾਢੇ ਚਾਰ ਸੌ ਦਾ ਹੀ ਦੇਣਾ।
ਦੇਖੋ ਇੱਥੇ ਆਉਣ ਦਾ ਫਾਇਦਾ ਪਤਾ ਕੀ ਆ, ਚਾਹੇ ਬੱਚਾ ਆ ਜਾਵੇ, ਬਜ਼ੁਰਗ ਆ ਜਾਵੇ, ਇੱਥੇ ਕਿਸੇ ਦੇ ਮੱਥਾ ਦੇ ਕੇ ਟਿੱਕਾ ਨਹੀਂ ਲਾਇਆ ਜਾਣਾ। ਰੇਟ ਲਿਖ ਲਿਖ ਕੇ ਲਾਤੇ ਆ। ਸਾਢੇ ਚਾਰ ਸੌ ਦਾ ਹੈਗਾ ਤਾਂ ਸਾਢੇ ਚਾਰ ਸੌ ਦਾ ਦੇਣਾ। ਬਾਜ਼ਾਰ 'ਚ ਨੌ ਸੌ ਰੁਪਏ ਦਾ ਇੱਕ, ਇੱਥੇ ਨੌ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ। ਚੱਕ ਲਓ, ਲੈ ਜਾਓ ਜਿੰਨਾ ਮਰਜ਼ੀ ਕੱਪੜਾ।
ਤੇ ਡਿਜ਼ਾਈਨ ਵੀਰ ਜੀ ਆਹ ਦੇਖੋ, ਆਹ ਡਿਜ਼ਾਈਨ ਵੀ ਇਹਦੇ 'ਚ ਹੈ।
ਹੂੰ
ਇੱਕ ਆਹ ਡਿਜ਼ਾਈਨ ਆ ਗਿਆ, ਆਹ ਵੀ ਇਹਦੇ 'ਚ ਹੈ।
ਇੱਥੇ ਸ਼ਰਤ ਇਦਾਂ ਦੀ ਹੈ ਨਹੀਂ ਕਿ ਕੋਈ। ਪਹਿਲੀ ਗੱਲ ਦੇਖੋ, ਵੱਡਾ ਫਾਇਦਾ ਕੀ ਹੈ, ਇਦਾਂ ਦੀ ਸ਼ਰਤ ਨਹੀਂ ਬਈ ਤੁਸੀਂ ਆ ਸਾਰੇ ਸੈੱਟ ਬਾਏ ਸੈੱਟ ਲੈ ਕੇ ਜਾਓ। ਤੁਸੀਂ ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਚਾਰ ਲੈ ਜਾਓ, ਜਿੱਦਾਂ ਦਾ ਤੁਹਾਡਾ ਬਜਟ ਆ ਜਾਂ ਜਿੱਦਾਂ ਦੀ ਤੁਹਾਡੀ ਪਸੰਦ ਆ, ਤੁਸੀਂ ਕੱਢ ਕੇ ਲੈ ਜਾਓ। ਇਹ ਸਭ ਤੋਂ ਵੱਡੀ ਆਫਰ ਆ, ਸਭ ਤੋਂ ਵੱਡਾ ਤੁਹਾਡਾ ਫਾਇਦਾ। ਜਦੋਂ ਤੁਸੀਂ ਇਕੱਠੇ ਲੈਂਦੇ ਹੋ, ਕੋਈ ਵਿਕਦਾ ਕੋਈ ਨਹੀਂ ਵਿਕਦਾ, ਲਾਸ ਹੋ ਜਾਂਦਾ ਤੁਹਾਡਾ। ਇੱਥੇ ਜੋ ਮਰਜ਼ੀ ਕਰ ਲਓ, ਖੁੱਲੀਆਂ ਪਾਵਰਾਂ ਤੁਹਾਨੂੰ ਦੇਤੀਆਂ।
ਆਹ ਦੇਖੋ ਜੀ, ਇੱਕ ਇਹਦੇ ਵਿੱਚ ਜੀ ਪਿਓਰ ਕਾਟਨ ਦੀ ਆਹ ਕੱਪੜਾ, ਇਹਦੇ ਨਾਲ ਆ ਗਿਆ ਜੀ ਕੋਟਾ ਡੋਰੀਏ ਦਾ ਦੁਪੱਟਾ, ਘੇਰੇ ਤੇ ਆ ਗਿਆ ਜੀ ਨਾਲ ਇਹਦੇ ਕੰਮ ਬੁਟੀਕ ਦਾ ਕੰਮ ਹੋਊਗਾ।
ਹਾਂਜੀ ਜੀ।
ਆਹ ਦੇਖੋ ਵਰਕ ਬੜਾ ਸ਼ਾਨਦਾਰ ਹੈ, ਬਰੀਕ ਟਾਂਕੇ ਦਾ ਕੰਮ ਹੋਇਆ। ਇਹਦਾ ਰੇਟ ਵੀ ਵੀਰ ਜੀ ਸਾਢੇ ਚਾਰ ਸੌ ਹੈ।
ਹੂੰ ਦੇਖੋ ਹੈ ਕਿ ਤਾਂ ਅਸੀਂ ਮੰਡੀ ਚ ਆਏ, Maur mandi ਦੇ ਵਿੱਚ ਨਾ, ਪਰ ਇੱਥੇ ਤੁਸੀਂ ਕੱਪੜੇ ਦੀ ਕੁਆਲਿਟੀ ਦੇਖੋ। ਚਾਹੇ ਤੁਸੀਂ ਪੇਂਡੂ ਕਸਟਮਰ ਹੋ, ਤੁਸੀਂ ਸ਼ਹਿਰੀ ਹੋ, ਤੁਸੀਂ ਮਾਡਰਨ ਕੁੜੀਆਂ ਹੋ ਜਿਹੜੀਆਂ ਕਹਿੰਦੀਆਂ ਆਪਾਂ ਨੂੰ ਇੰਸਟਾਗ੍ਰਾਮ ਵਾਲੀਆਂ ਚੀਜ਼ਾਂ ਚਾਹੀਦੀਆਂ, ਆਹ ਚੀਜ਼ਾਂ ਬਾਰਾਂ ਬਾਰਾਂ ਸੌ 'ਚ ਤੁਸੀਂ ਲੈਂਦੇ ਹੋ ਬਾਜ਼ਾਰਾਂ 'ਚ ਜਾ ਕੇ ਡੰਮੀਆਂ ਦੇ ਲਾ ਕੇ, ਪਰ ਇੱਥੇ ਬਾਰਾਂ ਬਾਰਾਂ ਸੌ ਵਾਲੇ ਸੂਟ ਚਾਰ ਸੌ ਪੰਜਾਹ 'ਚ। ਦੇਖੋ ਫਰਕ ਕਿੰਨਾ, ਤਿੰਨ ਤਿੰਨ ਗੁਣਾ ਰੇਟਾਂ ਦਾ ਫਰਕ ਆ ਗਿਆ। ਰੰਗ ਇਹਦੇ ਵਿੱਚ ਕਾਫੀ ਤੁਹਾਨੂੰ ਅਸੀਂ ਦੇ ਦੇਣੇ ਆ।
ਆਹ ਦੇਖੋ ਵੀਰ ਜੀ, ਇੱਕ ਆਹ ਆਊਗਾ ਜੀ ਕਾਟਨ ਦਾ ਸੂਟ ਹੈ, ਮਸ਼ੀਨੀ ਕੰਮ ਆ ਗਿਆ, ਬਹੁਤ ਸੋਹਣੀ ਥ੍ਰੈਡ ਦੀ ਕਢਾਈ ਹੈ, ਵਰਕ ਦੇਖੋ ਕਿੱਡਾ ਵਧੀਆ।
ਹਾਂਜੀ ਜੀ ਜੀ ਜੀ
ਮਸਲੀਨ ਦਾ ਦੁਪੱਟਾ ਆ ਗਿਆ ਨਾਲ ਇਹਦੇ ਨਾਲ ਵਰਕ ਵਾਲਾ, ਕਟ ਵਰਕ ਹੋਇਆ, ਨਾਲ ਆ ਗਿਆ ਜੀ ਦੇਖੋ ਫਲਾਵਰ।
ਹਾਂਜੀ ਹਾਂਜੀ ਜੀ
ਸੂਟ ਵੀਰ ਜੀ ਅੱਠ ਨੌ ਸੌ ਰੁਪਏ ਦਾ ਸੂਟ ਵਿਕਦਾ, ਚਾਰ ਸੌ ਚਾਲੀ ਰੁਪਏ ਦਾ ਦੇਣਾ ਜੀ।
ਹਾਂਜੀ। ਆਹ ਦੇਖੋ ਬਈ, ਰੇਟ ਪੜ੍ਹ ਲਓ, ਚਾਰ ਸੌ ਚਾਲੀ ਰੁਪਈਏ, ਬਾਜ਼ਾਰ ਦੇ ਵਿੱਚ ਸਾਢੇ ਅੱਠ ਸੌ ਨੌ ਸੌ ਰੁਪਈਆ। ਆਹ ਦੇਖੋ ਫਰੰਟ ਸਾਰੇ ਕਢਾਈਆਂ ਕੱਢੇ ਆ, ਗਲੇ ਦੇ ਕੰਮ, ਕਟਵਰਕ ਦੁਪੱਟੇ, ਇਹਨਾਂ ਦੇ ਵੀ ਕੰਮ ਕੀਤਾ ਹੋਇਆ। ਹੁਣ ਤੁਸੀਂ ਦੇਖ ਲਓ, ਹਜ਼ਾਰ ਰੁਪਈਆ ਲਾ ਕੇ ਬਾਜ਼ਾਰ 'ਚ ਲੁੱਟ ਕਰਾਉਣੀ ਆ ਜਾਂ ਹਜ਼ਾਰ ਵਾਲਾ ਸੂਟ ਚਾਰ ਸੌ ਚਾਲੀ 'ਚ ਲੈਣਾ। ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਆ। ਕੱਪੜਾ ਅਸੀਂ ਫੜ ਕੇ ਦੇਖ ਰਹੇ ਆ, ਕੱਪੜਾ ਵੀ ਬਹੁਤ ਸੋਹਣਾ, ਇਹ ਕੋਈ ਕਾਪੀ ਕੂਪੀ ਨਹੀਂ, ਕੋਈ ਲੋਟ ਲੂਟ ਨਹੀਂ, ਨੰਬਰ ਇੱਕ ਚੀਜ਼ਾਂ ਤੁਹਾਨੂੰ ਅਸੀਂ ਦੇ ਰਹੇ ਆ, ਦੇ ਮਿੱਟੀ ਦੇ ਭਾਰ ਰਹੇ ਆ ਪਰ।
ਆਹ ਦੇਖੋ ਵੀਰ ਜੀ, ਆਹ ਕਾਟਨ ਦਾ ਸੂਟ ਹੈ, ਮਟੈਲਿਕ ਆਊਗਾ ਚਾਰਟ, ਨਾਲ ਆ ਗਿਆ ਲੈਸ ਦਾ ਕੰਮ।
ਹੂੰ ਹਾਂਜੀ
ਠੀਕ ਹੈ ਜੀ। ਸੂਟ ਲੈਸਾਂ ਵਾਲੇ ਹਜ਼ਾਰ ਹਜ਼ਾਰ ਰੁਪਏ ਦੇ ਵਿਕਦੇ ਆ।
ਹਾਂਜੀ
ਜਿਹੜਾ ਵੀ ਦੇਖੋ ਮੇਰਾ ਵੀਰ ਆਹ ਸੂਟ ਲੈ ਕੇ ਜਾਊਗਾ ਅੱਠ ਸੌ ਹਜ਼ਾਰ ਜਿਵੇਂ ਮਰਜ਼ੀ ਪਾ ਵੇਚ ਲੇ, ਚਾਰ ਸੌ ਸੱਤਰ ਰੁਪਏ ਦਾ ਲੱਗੂਗਾ।
ਜੀ। ਚਾਰ ਸੌ ਸੱਤਰ ਰੁਪਏ ਚ।
ਹਾਂਜੀ,
ਆ ਲਓ, ਆ ਵੀ ਦੇਖੋ, ਰੰਗ ਇਹ ਚ ਮਿਲ ਜੂਗਾ ਹੋਰ ਬਹੁਤ ਸਾਰੇ।
ਚਾਰ ਰੰਗ ਜੀ, ਚਾਰ ਰੰਗ।
ਲਓ, ਆ ਵੀ ਤੁਹਾਨੂੰ ਅਸੀਂ ਚਾਰ ਸੌ ਸੱਤਰ ਰੁਪਏ ਚ ਦੇਤਾ। ਕਿਉਂ ਤੁਸੀਂ ਹੁਣ ਹੋਰ ਪਾਸੇ ਜਾਣਾ? ਰੱਖੜੀ ਦੇ ਉੱਤੇ ਸੇਲ ਲੱਗ ਗਈ ਆ, ਤੁਸੀਂ ਬਾਜ਼ਾਰਾਂ 'ਚ ਤਾਂ ਜਾਣਾ ਆ, ਪਰ ਇੱਕ ਵਾਰੀ ਮੈਂ ਤੁਹਾਨੂੰ ਕਹਿਣਾ, ਸਾਡੇ ਕਹਿੰਦੇ ਇੱਕ ਵਾਰੀ ਫਸਟ ਟਾਈਮ ਆ ਜਾਓ, ਮੁੜ ਕੇ ਨਹੀਂ ਤੁਸੀਂ ਕਿਤੇ ਜਾਂਦੇ। ਪਹਿਲਾਂ ਕਸਟਮਰ ਇੱਕ ਵਾਰੀ ਆਉਂਦਾ, ਫਿਰ ਗਰੁੱਪਾਂ ਦੇ ਗਰੁੱਪ ਪਿੰਡਾਂ ਤੋਂ ਸ਼ਹਿਰਾਂ ਤੋਂ ਬਣ ਕੇ ਇੱਥੇ ਹੀ ਆ ਰਹੇ ਆ।
ਆਹ ਦੇਖੋ ਵੀਰ ਜੀ, ਆਹ ਬੁਟੀਕਾਂ ਵਾਲੇ ਪੀਸ ਆ ਗਏ ਜੀ, ਫੋਟੋ ਵਾਲੇ ਡਿਜ਼ਾਈਨ, ਜਿਵੇਂ ਫੋਟੋ ਦੇ ਵਿੱਚ ਬਣਿਆ ਸੇਮ ਆਊਗਾ।
ਹਾਂਜੀ ਜੀ।
ਗਲਾ, ਘੇਰਾ, ਲੈਸਾਂ ਲੱਗੀਆਂ, ਬਾਜੂ ਤੇ ਵਰਕ ਹੈ। ਠੀਕ ਹੈ ਜੀ।
ਪੰਦਰਾਂ ਸੌ ਰੁਪਏ ਦਾ ਸੂਟ ਆ ਜੀ ਬਾਜ਼ਾਰ 'ਚ, ਰੇਟ ਦੱਸੋ ਕੀ ਆ?
ਹਾਂ, ਪੰਦਰਾਂ ਸੌ ਦਾ ਹੀ ਵਿਕਦਾ। ਆਹ ਦੁਪੱਟਾ ਆ ਗਿਆ, ਆਹ ਦੇਖੋ ਸੇਮ ਆਹ ਫੋਟੋ ਨਾਲ ਦਾ ਪੀਸ ਬਣਿਆ।
ਹਾਂ ਹਾਂਜੀ ਜੀ।
ਆਹ ਦੇਖੋ ਜੀ, ਫੋਟੋ ਵੀ ਦਿਖਾਓ ਨਾਲ। ਸੂਟ ਦੇਣਾ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਜੀ।
ਪੰਜ ਸੌ ਰੁਪਏ ਦਾ। ਆ ਲਓ, ਬਾਜ਼ਾਰ 'ਚ ਜਾਓਗੇ ਤਾਂ ਪੰਦਰਾਂ ਸੌ ਰੁਪਏ ਦਾ ਇੱਕ ਸੂਟ ਮਿਲਣਾ, ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ ਤੇ ਆਉਂਗੇ ਨਾ, ਪੰਦਰਾਂ ਸੌ ਦੇ ਤਿੰਨ ਮਿਲਣੇ ਆ। ਪੰਜ ਸੌ ਰੁਪਏ ਦਾ ਸੂਟ ਆ ਲਓ, ਖੋਲ ਕੇ ਵੀ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਬੁਟੀਕ ਵਾਲੇ ਪੀਸ ਆ, ਚੈਲੰਜ ਕਰਦੇ ਆ, ਕੋਈ ਮਾਈ ਦਾ ਲਾਲ ਇਸ ਰੇਟ ਤੇ ਕੱਪੜਾ ਨਹੀਂ ਦੇ ਸਕਦਾ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ ਲੈ ਜਾਓ। ਦੁਪੱਟਿਆਂ ਦੇ ਵੀ ਕੰਮ, ਸੂਟਾਂ ਦੇ ਵੀ ਕੰਮ ਹੈਗਾ।
ਇਹਦੇ ਵਿੱਚ ਨਾ ਜੀ ਡਿਜ਼ਾਈਨ ਆਹ ਦੇਖੋ, ਡਿਜ਼ਾਈਨ ਕਈ ਨੇ। ਆਹ ਦੇਖੋ ਜਿਵੇਂ ਗਲਾ ਘੇਰਾ ਆ ਗਿਆ, ਇਹ ਵੀ ਪੰਜ ਸੌ ਰੁਪਏ 'ਚ।
ਇਹ ਵੀ ਪੰਜ ਸੌ ਚ।
ਆਹ ਬਾਹਾਂ ਤੇ ਕਢਾਈ, ਆਹ ਸਲਵਾਰ ਤੇ ਕਢਾਈ, ਦੁਪੱਟਾ ਮਸਲੀਨ ਦਾ ਨਾਲ ਆ ਗਿਆ, ਆਹ ਵਾਲਾ ਡਬਲ ਸ਼ੇਡ ਦੁਪੱਟਾ।
ਹਾਂਜੀ ਹਾਂਜੀ ਜੀ।
ਰੇਟ ਇਹਦਾ ਵੀ ਵੀਰ ਜੀ ਪੰਜ ਸੌ ਰੁਪਏ ਹੈ।
ਲਓ ਆਹ ਦੇਖੋ, ਕੋਈ ਪੰਦਰਾਂ ਸੌ ਨਹੀਂ ਲੈਣਾ, ਕੋਈ ਅਠਾਰਾਂ ਸੌ ਨਹੀਂ ਲੈਣਾ, ਇਹ ਵੀ ਪੰਜ ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਤਿੰਨ, ਇੱਕ ਸੂਟ ਦੇ ਨਾਲ ਦੋ ਸੂਟ ਫ੍ਰੀ ਕਰਤੇ ਆ।
ਹਾਂਜੀ, ਇਸ ਤੋਂ ਜੀ ਆਹ ਦੇਖੋ ਪਿਓਰ ਜਾਮ ਦਾ ਬੁਟੀਕ ਸਟਾਈਲ ਸੂਟ ਹੈ, ਬਰੀਕ ਟਾਂਕੇ ਦਾ ਕੰਮ ਹੈ।
ਹਾਂਜੀ
ਆਪਾਂ ਬੁਟੀਕਾਂ ਦੇ ਸੂਟਾਂ ਦੇ ਕਢਾਈਆਂ ਦੇ ਦਿੰਦੀਆਂ ਬੀਬੀਆਂ ਹਜ਼ਾਰ ਹਜ਼ਾਰ ਰੁਪਏ ਦੀਆਂ।
ਹਾਂਜੀ ਜੀ।
ਆਹ ਦੇਖੋ ਜੀ ਗਲਾ ਘੇਰਾ, ਨਾਲ ਆਊ ਇਹਦੇ ਬਾਜੂ ਤੇ ਕੰਮ।
ਹੂੰ
ਬਾਜੂ ਤੇ ਕੰਮ ਵੀ ਦੇਖੋ ਬੜਾ ਵਧੀਆ ਹੋਇਆ, ਬਰੀਕ ਟਾਂਕੇ ਦਾ ਕੰਮ ਹੋਇਆ।
ਹਾਂਜੀ
ਪਿਓਰ ਦਾ ਦੁਪੱਟਾ, ਦੁਪੱਟੇ ਤੇ ਆਊਗਾ ਜੀ ਵਰਕ।
ਜੀ
ਠੀਕ ਹੈ ਜੀ। ਸੂਟ ਲੱਗਣਾ ਇਹ ਵਿਕਦਾ ਬਾਰਾਂ ਤੇਰਾਂ ਸੌ ਦਾ, ਸਾਢੇ ਛੇ ਸੌ ਰੁਪਏ ਦਾ।
ਹਾਂਜੀ। ਤੁਸੀਂ ਇਹ ਇੱਕ ਹੋਰ ਗੱਲ ਚੈੱਕ ਕਰ ਲਓ, ਰੇਟ ਸਾਡੇ ਘੱਟ ਹੈਗੇ ਆ, ਪਰ ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਸੂਟ ਆ, ਜਿੱਦਾਂ ਦੀ ਡਿਜ਼ਾਈਨਿੰਗ ਨਵੀਂ ਨਵੀਂ ਚੱਲ ਰਹੀ ਆ, ਉਹੋ ਜਿਹੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇ ਰਹੇ ਆ। ਛੇ ਸੌ ਪੰਜਾਹ ਰੁਪਏ ਦਾ ਸੂਟ, ਦੁਪੱਟਾ ਨਾਲ, ਉਹ ਵੀ ਕਢਾਈ ਵਾਲਾ।
ਆਹ ਦੇਖੋ ਡਿਜ਼ਾਈਨ ਕਈ ਨੇ ਇਹਦੇ ਵਿੱਚ। ਆਹ ਦੇਖੋ ਜੀ, ਜਿਵੇਂ ਇੱਕ ਆਹ ਡਿਜ਼ਾਈਨ ਆ ਗਿਆ, ਬਾਜੂ ਵਰਕ ਇਹਦੇ ਨਾਲ ਹੈ, ਸੇਮ ਫੋਟੋ ਵਾਲਾ ਪੀਸ ਬਣਿਆ, ਨਾਲ ਇਹਦੇ ਨਾਲ ਮਸਲੀਨ ਦਾ ਦੁਪੱਟਾ ਲੱਗਿਆ, ਦੁਪੱਟਾ ਵਧੀਆ ਵਰਕ ਵਾਲਾ ਹੈਗਾ।
ਹਾਂਜੀ ਜੀ
ਆਹ ਦੇਖੋ ਜੀ ਸਾਢੇ ਛੇ ਸੌ ਰੁਪਏ ਦਾ।
ਜੀ। ਇਹ ਵੀ ਸਾਢੇ ਛੇ ਸੌ।
ਹਾਂਜੀ,
ਹੁਣ ਦੇਖੋ, ਜਿਨ੍ਹਾਂ ਨੇ ਤਾਂ ਰੱਖੜੀ ਤੇ ਸ਼ਾਪਿੰਗ ਕਰਨੀ ਆ, ਉਹਨਾਂ ਦੇ ਫਾਇਦੇ ਤਾਂ ਕਰਨੇ ਹੀ ਕਰਨੇ ਆ। ਵਿਆਹ ਭਾਵੇਂ ਤੁਹਾਡੇ ਘਰ ਸਤੰਬਰ ਚ ਆ, ਅਕਤੂਬਰ ਚ ਆ, ਨਵੰਬਰ, ਦਸੰਬਰ, ਆ ਜਾਓ। ਵਿਆਹਾਂ ਸ਼ਾਦੀਆਂ ਵਾਲਾ ਕੱਪੜਾ ਪੰਜਾਹ ਹਜ਼ਾਰ ਵਾਲੀ ਦਾਜ ਵਾਲੀ ਚੈਲੰਜ ਦੇ ਨਾਲ ਕਹਿ ਰਹੇ ਆ, ਇੱਥੋਂ ਵੀਹ ਹਜ਼ਾਰ ਰੁਪਏ ਚ ਦਵਾਂਗੇ। ਇੱਕ ਪਾਸੇ ਤੁਸੀਂ ਪੰਜਾਹ ਹਜ਼ਾਰ ਦੇਣਾ ਹੋਰ ਦੁਕਾਨ ਤੇ ਜਾ ਕੇ, ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ ਤੇ ਸਿਮਰਨ ਟੈਕਸਟਾਈਲ ਤੇ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਚ ਲੈ ਜਾਓ, ਫੁੱਲ ਗਰੰਟੀ ਦੇ ਰਹੇ ਆ।
ਆਹ ਦੇਖੋ ਜੀ ਡਿਜ਼ਾਈਨ ਇਹ 'ਚ ਕਈ ਨੇ। ਆਹ ਦੇਖੋ ਜਿਵੇਂ ਆਹ ਡਿਜ਼ਾਈਨ ਆ ਗਿਆ ਜੀ, ਨਾਲ ਇਹਦੇ ਨਾਲ ਵੀ ਇਸ ਤਰ੍ਹਾਂ ਹੀ ਬਾਜੂ ਵਰਕ ਹੈਗਾ।
ਹਾਂਜੀ,
ਆਹ ਦੇਖੋ ਇਹ ਵੀ ਸਾਢੇ ਛੇ ਸੌ ਰੁਪਏ ਦੇ।
ਤੁਸੀਂ ਇਹ ਚੈੱਕ ਕਰ ਲਓ, ਅਜੇ ਅਸੀਂ ਸੱਤ ਸੌ ਤੱਕ ਨਹੀਂ ਗਏ, ਪਰ ਵੈਰਾਈਟੀਆਂ ਦੇਖ ਲਓ ਕਿੰਨੀਆਂ ਦਿਖਾਤੀਆਂ, ਰੰਗ ਦੇਖ ਲਓ ਕਿੰਨੇ ਦਿਖਾਤੇ, ਡਿਜ਼ਾਈਨ ਕਿੰਨੇ ਦਿਖਾਤੇ ਆ। ਜਦੋਂ ਤੁਸੀਂ ਉੱਪਰਲੀ ਰੇਂਜ ਵੀ ਲੈਣੀ ਆ, ਕੋਈ ਕਹਿੰਦਾ ਸੀ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਉਹਦੇ ਵਿੱਚ ਤਾਂ ਇੱਕ ਇੱਕ ਸੂਟ ਪਿੱਛੇ ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਸੌ ਰੁਪਏ ਦਾ ਫਾਇਦਾ ਤੁਹਾਡਾ ਹੋ ਰਿਹਾ। ਜੇ ਤੁਸੀਂ ਦੂਰੋਂ ਵੀ ਆਉਂਗੇ ਤੇ ਤੁਹਾਡਾ ਤੇਲ ਪਾਣੀ ਦਾ ਖਰਚਾ ਵੀ ਨਿਕਲ ਕੇ ਤਾਂ ਵੀ ਤੁਹਾਡਾ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਫਾਇਦਾ। ਇਹ ਨਾ ਸੋਚੋ ਵੀ ਮੋੜ ਮੰਡੀ ਦੂਰ ਆ, ਅਸੀਂ ਜਲੰਧਰ ਬੈਠੇ ਆ, ਅਸੀਂ ਤਾਂ ਲੁਧਿਆਣੇ ਬੈਠੇ ਆ, ਅਸੀਂ ਤਾਂ ਜੀ ਫਿਰੋਜ਼ਪੁਰ ਬੈਠੇ ਆ। ਜਿੱਥੇ ਮਰਜ਼ੀ ਬੈਠੋ, ਇੱਕ ਵਾਰੀ ਤੁਸੀਂ ਇੱਥੇ ਆ ਜਾਓ, ਗਾਰੰਟੀ ਦਿੰਨੇ ਆ ਪੰਜਾਹ ਹਜ਼ਾਰ ਰੁਪਏ ਤੋਂ ਲੈ ਕੇ ਇੱਕ ਲੱਖ ਰੁਪਏ ਦਾ ਤੁਹਾਡਾ ਫਾਇਦਾ ਕਰਕੇ ਭੇਜਾਂਗੇ।
ਆਹ ਦੇਖੋ ਜੀ ਆਹ ਡਿਜ਼ਾਈਨ ਆ ਗਿਆ ਜੀ, ਇਹਦਾ ਵੀ ਵੀਰ ਜੀ ਦੇਖੋ ਪਿਓਰ ਜਾਮ ਪ੍ਰਿੰਟ ਤੇ ਕੱਪੜਾ ਹੈ, ਗਿਆਰਾਂ ਬਾਰਾਂ ਸੌ ਦੀ ਵਿਕਦਾ, ਇਹ ਵੀ ਸਾਢੇ ਛੇ ਸੌ ਰੁਪਏ ਚ ਪਿਓਰ ਦੀ ਚੁੰਨੀ ਨਾਲ।
ਸਾਢੇ ਛੇ ਸੌ ਰੁਪਏ ਚ ਵੈਰਾਈਟੀਆਂ ਕਾਫੀ ਆ, ਡਿਜ਼ਾਈਨ ਕਾਫੀ ਮਿਲ
ਬਹੁਤ ਹਰੇਕ ਰੇਂਜ ਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ, ਭਾਵੇਂ ਦੀ ਉਹ ਤਿੰਨ ਸੌ ਵਾਲੀ ਹੈ, ਭਾਵੇਂ ਦੀ ਤਿੰਨ ਹਜ਼ਾਰ ਵਾਲੀ ਹੈ, ਹਰੇਕ ਰੇਂਜ ਦੇ ਵਿੱਚ ਦੇਖੋ ਡਿਜ਼ਾਈਨ ਵਾਧੂ ਮਿਲਣਗੇ।
ਜੀ। ਹੂੰ ਜੀ
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਪਿਓਰ ਸਿਲਕ ਦਾ।
ਜੀ
ਪਿਓਰ ਸਿਲਕ ਦਾ ਨਾ ਜੀ ਆਹ ਦੇਖੋ ਬਾਰਾਂ ਤੇਰਾਂ ਸੌ ਤੋਂ ਲੋਕ ਆਮ ਸ਼ੁਰੂ ਕਰਦੇ, ਹੈਂਡ ਵਰਕ ਵਾਲਾ ਪੀਸ ਹੈ।
ਜੀ। ਹੂੰ
ਠੀਕ ਹੈ ਜੀ।
ਆਹ ਦੇਖੋ ਜੀ ਪੀਸ, ਨਾਲ ਇਹਨਾਂ ਦੁਪੱਟਾ ਆਊਗਾ, ਵਧੀਆ ਚਨੂਨ ਦਾ ਦੁਪੱਟਾ ਹੈਗਾ।
ਹੂੰ
ਤੇ ਵੀਰ ਜੀ ਰੇਟ ਆਉਣਾ ਇਹਦਾ ਸਿਰਫ ਸੱਤ ਸੌ ਰੁਪਏ।
ਪਰ ਭਾਜੀ ਇੱਕ ਗੱਲ ਦਾ ਜਵਾਬ ਦੇ ਦਿਓ, ਨਾ ਤੁਸੀਂ ਦਾਅਵਾ ਕਰਦੇ ਹੋ ਵੀ ਸਾਡੀ ਫੈਕਟਰੀ ਲੱਗੀ ਆ, ਨਾ ਕਹਿੰਦੇ ਹੋ ਮਿਲ ਲੱਗੀ ਆ, ਨਾ ਤੁਸੀਂ ਕਦੇ ਸੇਲ ਲਾਉਂਦੇ ਹੋ, ਪਰ ਕੱਪੜੇ ਦੇ ਵਿੱਚ ਪਟਾਕੇ ਜ਼ਰੂਰ ਪਾਈ ਜਾਂਦੇ ਹੋ। ਆਹ ਤਾਂ ਕੋਈ ਮਾਈ ਦਾ ਲਾਲ ਦੇ ਹੀ ਨਹੀਂ ਸਕਦਾ ਜੋ ਰੇਟ ਦੇਈ ਜਾਂਦੇ ਹੋ। ਪੰਦਰਾਂ ਸੌ, ਅਠਾਰਾਂ ਸੌ, ਬਾਈ ਸੌ, ਪੱਚੀ ਸੌ ਜੋ ਮੂੰਹ ਚ ਆਉਂਦਾ ਦੁਕਾਨਦਾਰ ਮੰਗਦਾ, ਤੁਸੀਂ ਇਹ ਵੀ ਸੱਤ ਸੌ ਚ ਕਹੀ ਜਾਂਦੇ ਹੋ
ਬਾਈ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਹੋਲਸੇਲ ਸਹੀ ਹੋਲਸੇਲ ਰੇਟ ਹੈਗਾ, ਕੋਈ ਇਹਦੇ ਵਿੱਚ ਦੇਖੋ ਕੋਈ ਠੱਗੀ ਚੋਰੀ ਕੁਛ ਨਹੀਂ ਹੈ, ਜਾਇਜ਼ ਨਫੇ ਦੇ ਬਾਅਦ ਤੁਹਾਨੂੰ ਚੀਜ਼ ਦੇ ਰਹੇ ਆ।
ਜੀ। ਹੂੰ ਆਹ ਦੇਖੋ, ਇੱਕ ਦਾ ਕਹਿਣ ਨੂੰ ਹੁੰਦਾ, ਬਾਕੀ ਰਿਐਲਿਟੀ ਦੇ ਵਿੱਚ ਪੰਜ ਪੰਜ ਦਸ ਦਸ ਵੀਹ ਵੀਹ ਰੁਪਏ ਦੇ ਮਾਰਜਨ ਤੇ ਕੱਪੜਾ ਵੇਚਿਆ ਜਾਂਦਾ। ਆ ਜਾਓ, ਵੱਡੇ ਫਾਇਦੇ ਤੁਹਾਡੇ ਇੱਥੇ। ਬਾਈ ਜੀ ਸੂਟਾਂ ਦਾ ਫਾਇਦਾ ਕਰਦਾ, ਭਰਾਵਾਂ ਨੇ ਕੁੜਤੇ ਪਜਾਮੇ ਪਾਉਣੇ ਆ, ਉਹਨਾਂ ਵਿੱਚ ਵੀ ਦੱਸੋ ਨਾ ਕੋਈ ਫਾਇਦਾ।
ਆਹ ਦੇਖੋ ਵੀਰ ਜੀ, ਲੀਜੀ ਬੀਜੀ ਦਾ ਕੁੜਤਾ ਪਜਾਮਾ, ਠੀਕ ਹੈ ਜੀ, ਕੂਲੀ ਕੂਲ ਨੰਬਰ ਹੈ, ਠੀਕ ਹੈ ਜੀ।
ਹਾਂਜੀ ਠੀਕ ਆ
ਇਹ ਕੁੜਤਾ ਪਜਾਮਾ, ਇੱਕ ਕੁੜਤਾ ਪਜਾਮਾ ਜਿਹਨੇ ਵੀ ਲੈਣਾ ਇੱਕ ਸੌ ਅੱਸੀ ਰੁਪਏ ਦਾ ਲੱਗੂਗਾ,
ਜੀ। ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ, ਮਜ਼ਾਕ ਕਰਦੇ ਹੋ ਬਾਈ ਜੀ?
ਪੰਜ ਮੀਟਰ ਕੱਪੜਾ।
ਇੱਕ ਸੌ ਅੱਸੀ ਰੁਪਏ ਦਾ ਚੰਗਾ ਰੁਮਾਲ ਨਹੀਂ ਆਉਂਦਾ। ਇਹ ਤਾਂ ਬਾਜ਼ਾਰ 'ਚ ਜਾਂਦੇ ਸੱਤ ਅੱਠ ਸੌ ਤੋਂ ਘੱਟ ਕੋਈ ਕੁੜਤਾ ਪਜਾਮਾ ਦਿੰਦਾ ਨਹੀਂ ਹੈਗਾ,
ਬਾਈ ਜੀ ਲੀਜੀ ਬੀਜੀ ਦਾ ਕੁੜਤਾ ਪਜਾਮਾ ਇੱਕ ਸੌ ਅੱਸੀ ਰੁਪਏ ਦਾ ਅਸੀਂ ਦਵਾਂਗੇ ਪੰਜ ਮੀਟਰ, ਜਿਹਨੇ ਥਾਨ ਲੈਣਾ ਉਹਨੂੰ ਲੱਗੂ ਚੌਂਤੀ ਰੁਪਏ ਮੀਟਰ।
ਮਤਲਬ ਦਸ ਰੁਪਏ ਹੋਰ ਘੱਟ ਗਏ।
ਹਾਂਜੀ, ਥਾਨ ਬਾਜ ਦਸ ਰੁਪਏ ਹੋਰ ਘੱਟ ਜਾਣਗੇ,
ਜਿਹੜਾ ਬਾਜ਼ਾਰ 'ਚ ਆ ਕੇ ਤੁਸੀਂ ਸੱਤ ਸੌ ਰੁਪਏ ਦਾ ਕੁੜਤਾ ਪਜਾਮਾ ਲੈਂਦੇ ਹੋ, ਅੱਠ ਸੌ ਰੁਪਏ ਦਾ ਕੁੜਤਾ ਪਜਾਮਾ ਲੈਂਦੇ, ਇੱਥੇ ਆ ਜਾਓ ਸਿਰਫ ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ। ਰੰਗ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ ਬਾਈ ਜੀ, ਰੰਗ ਵਾਈਟ ਬਲੈਕ ਸਾਰੇ ਮਿਲ ਜੂਗੇ ਇਹਦੇ ਵਿੱਚ।
ਸਾਰੇ ਮਿਲ ਜਾਣਗੇ। ਯਾਰ ਰੰਗ ਲੱਗੇ ਪਏ ਸਰ।
ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜਾਣੇ ਆ। ਇੱਕ ਸੌ ਅੱਸੀ ਰੁਪਏ ਦਾ ਕੁੜਤਾ ਪਜਾਮਾ ਸ਼ੁਰੂ ਆ, ਉਦੋਂ ਉੱਪਰ ਤੁਸੀਂ ਦੋ ਸੌ, ਚਾਰ ਸੌ, ਪੰਜ ਸੌ ਜਿੱਦਾਂ ਦੀ ਰੇਂਜ ਲੈਣੀ ਆ ਕੁੜਤੇ ਪਜਾਮੇ ਦੇ ਵਿੱਚ ਵੀ ਤੁਹਾਨੂੰ ਵੈਰਾਈਟੀ ਕਾਫੀ ਮਿਲ ਜਾਣੀ ਆ।
ਹਾਂਜੀ, ਜਿਵੇਂ ਆ ਦੇਖੋ ਕਾਟਨ ਦਾ ਕੁੜਤਾ ਪਜਾਮਾ ਪਿਆ ਹੈਗਾ, ਪਿਓਰ ਕਾਟਨ ਦਾ ਕੁੜਤਾ ਪਜਾਮਾ, ਹੰਡਰਡ ਪਰਸੈਂਟ ਕਾਟਨ ਹੋਊਗੀ, ਵੇਸ ਪੂਰਾ ਭਾਰਾ।
ਹਾਂਜੀ ਜੀ ਜੀ
ਆਹ ਦੇਖੋ ਜੀ, ਆਮ ਜਿਵੇਂ ਪੰਜ ਸੌ ਸਾਢੇ ਪੰਜ ਸੌ ਰੁਪਏ ਮੰਗਦੇ ਆ, ਠੀਕ ਹੈ ਜੀ।
ਹਾਂਜੀ ਜੀ,
ਕੱਪੜਾ ਦੇਖੋ ਕਿੱਡਾ ਵਧੀਆ, ਇਹ ਲੱਗਣਾ ਜੀ ਪੰਜ ਮੀਟਰ ਕੁੜਤਾ ਪਜਾਮਾ ਢਾਈ ਸੌ ਰੁਪਏ ਦਾ, ਸਿਰਫ ਢਾਈ ਸੌ।
ਸਿਰਫ ਢਾਈ ਸੌ ਰੁਪਏ ਚ। ਆਹ ਦੇਖੋ ਵਾਈਟ ਰੰਗ ਆ। ਤੁਸੀਂ ਪਿੰਡਾਂ ਦੇ ਸਰਪੰਚ ਹੋ, ਪੰਚ ਹੋ, ਲੰਬੜਦਾਰ ਹੋ, ਚਾਹੇ ਕੌਂਸਲਰ ਹੋ, ਆ ਜਾਓ। ਵਾਈਟ ਰੰਗ ਦਾ ਕੁੜਤਾ ਪਜਾਮਾ ਹੁਣ ਲੁੱਟ ਕਰਾਉਣਾ, ਇੱਥੇ ਆ ਜਾਓ। ਢਾਈ ਸੌ ਰੁਪਏ ਦਾ ਮਤਲਬ ਇੱਕ ਹਜ਼ਾਰ ਰੁਪਏ ਦੇ ਚਾਰ ਕੁੜਤੇ ਪਜਾਮੇ ਮਿਲਣੇ ਕਿੱਥੋਂ ਆ? ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ ਸਿਮਰਨ ਟੈਕਸਟਾਈਲ ਤੋਂ। ਨੰਬਰ ਸਾਡੀ ਸਕਰੀਨ ਤੇ ਆ ਰਿਹਾ, ਤੁਸੀਂ ਕੋਈ ਜਾਣਕਾਰੀ ਲੈਣੀ ਆ, ਕੋਈ ਮਨ 'ਚ ਸਵਾਲ ਵੀ ਹੈਗਾ ਤੇ ਤੁਸੀਂ ਇੱਥੇ ਫੋਨ ਕਰਕੇ ਗੱਲ ਕਰ ਸਕਦੇ ਆ। ਰੱਖੜੀ ਦੇ ਉੱਤੇ ਬਹੁਤ ਵੱਡੀ ਸੇਲ ਲੱਗੀ ਆ, ਇਹ ਪੰਜਾਬ ਦੀ ਸਭ ਤੋਂ ਵੱਡੀ ਸੇਲ ਆ। ਜੋ ਰੇਟ ਦੇਤਾ ਨਹੀਂ ਮਿਲਣਾ ਕਿਤੋਂ, ਜੋ ਤੁਹਾਨੂੰ ਕੁਆਲਿਟੀ ਵੈਰਾਈਟੀ ਦਿਖਾਤੀ ਹੈ ਲੱਭ ਲਿਓ, ਨਹੀਂ ਮਿਲਣੀ ਤੁਹਾਨੂੰ। ਇਸ ਦੇ ਨਾਲ ਨਾਲ ਤੁਸੀਂ ਵਿਆਹ ਸ਼ਾਦੀ ਦਾ ਦਾਜ ਵੇਲੇ ਦਾ ਕੱਪੜਾ ਲੈਣਾ ਤੇ ਉਹਦੇ ਵਿੱਚ ਵੀ ਬਹੁਤ ਸਾਰਾ ਫਾਇਦਾ। ਪੰਜਾਹ ਹਜ਼ਾਰ ਵਾਲਾ ਕੱਪੜਾ ਵੀਹ ਹਜ਼ਾਰ ਚ ਦੇਵਾਂਗੇ। ਜਿਹੜਾ ਤੁਸੀਂ ਨਾਰਮਲ ਦੇਣ ਲੈਣ ਲਈ ਰੱਖੜੀ ਤੇ ਕੱਪੜਾ ਲੈਣੇ ਆ, ਮੰਨ ਲਓ ਵੀਹ ਬਾਈ ਹਜ਼ਾਰ ਦੀ ਸ਼ਾਪਿੰਗ ਬਾਜ਼ਾਰ 'ਚ ਆ ਕੇ ਕਰਨੀ ਆ, ਸੱਤ ਅੱਠ ਹਜ਼ਾਰ ਰੁਪਏ 'ਚ ਤੁਹਾਨੂੰ ਅਸੀਂ ਕੱਪੜਾ ਦੇ ਦੇਣਾ, ਇਸ ਗੱਲ ਦੀ ਗਾਰੰਟੀ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Maur mandi.